ਦੋਸਤੋ, ਭਾਰਤੀ ਫੌਜ ਵਿੱਚ ਪੰਜਾਬ ਅਤੇ ਸਿੱਖਾਂ ਦਾ ਹਮੇਸ਼ਾ ਤੋਂ ਹੀ ਬਹੁਤ ਵੱਡਾ ਅਤੇ ਅਹਿਮ ਯੋਗਦਾਨ ਰਿਹਾ ਹੈ। ਭਾਰਤ ਦੀ ਆਜ਼ਾਦੀ ਤੋਂ ਪਹਿਲਾਂ ਤੇ ਭਾਰਤ ਦੀ ਆਜ਼ਾਦੀ ਤੋਂ ਬਾਅਦ ਦੀ ਕੋਈ ਵੀ ਐਸੀ ਜੰਗ ਨਹੀਂ ਜਿੱਥੇ ਪੰਜਾਬ ਅਤੇ ਸਿੱਖ ਫੌਜੀ ਜਵਾਨਾਂ ਨੇ ਆਪਣਾ ਅਹਿਮ ਹਿੱਸਾ ਨਾ ਪਾਇਆ ਹੋਵੇ। ਫਿਰ ਭਾਵੇਂ ਉਹ ਜੰਗ ਵਿੱਚ ਸ਼ਹੀਦ ਹੋਣ ਦਾ ਮਾਮਲਾ ਹੋਵੇ ਜਾਂ ਫਿਰ ਸਭ ਤੋਂ ਵੱਧ ਆਰਮੀ ਦੇ ਸਨਮਾਨ ਹਾਸਲ ਕਰਨ ਦਾ ਮਾਮਲਾ ਹੋਵੇ, ਸਿੱਖ ਹਮੇਸ਼ਾ ਤੋਂ ਹੀ ਸਭ ਕਾਸੇ ਵਿੱਚ ਭਾਰਤ ਦੇ ਦੂਜੇ ਸੂਬਿਆਂ ਤੋਂ ਮੋਹਰੀ ਰਹੇ ਹਨ। ਪਰ ਹੁਣ ਅੱਜ ਦੇ ਮੌਜੂਦਾ ਸਮੇਂ ਵਿੱਚ ਸਮੀਕਰਨ ਬਦਲ ਚੁੱਕੇ ਹਨ। ਬਹੁਤ ਸਾਰੀਆਂ ਸਰਕਾਰੀ ਰਿਪੋਰਟਾਂ ਦੇ ਹਿਸਾਬ ਦੇ ਨਾਲ ਪੰਜਾਬ ਅਤੇ ਸਿੱਖਾਂ ਦਾ ਯੋਗਦਾਨ ਭਾਰਤੀ ਫੌਜ ਵਿੱਚ ਦਿਨੋਂ ਦਿਨ ਘਟਦਾ ਜਾ ਰਿਹਾ ਹੈ। ਲਗਾਤਾਰ ਫੌਜ ਵਿੱਚ ਪੰਜਾਬੀਆਂ, ਖਾਸ ਕਰਕੇ ਸਿੱਖਾਂ ਦੀ ਗਿਣਤੀ ਦਿਨ ਬ ਦਿਨ ਘਟਦੀ ਜਾ ਰਹੀ ਹੈ। ਕੀ ਪੰਜਾਬ ਦੇ ਨੌਜਵਾਨ ਖੁਦ ਹੁਣ ਫੌਜ ਵਿੱਚ ਭਰਤੀ ਨਹੀਂ ਹੋਣਾ ਚਾਹੁੰਦੇ, ਜਾਂ ਫਿਰ ਸਰਕਾਰ ਵੱਲੋਂ ਹੀ ਇੱਕ ਨੀਤੀ ਤਹਿਤ ਪੰਜਾਬੀਆਂ, ਖਾਸ ਕਰਕੇ ਸਿੱਖਾਂ ਦੀ ਗਿਣਤੀ ਭਾਰਤੀ ਫੌਜ ਵਿੱਚ ਘੱਟ ਕੀਤੀ ਜਾ ਰਹੀ ਹੈ? ਇਸ ਸਭ ਪਿੱਛੇ ਦੀ ਕਹਾਣੀ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਵੀ ਜ਼ਮੀਨ ਖਿਸਕ ਜਾਵੇਗੀ ਕਿ ਕੀ ਹੈ ਇਸ ਪਿੱਛੇ ਅਸਲ ਸੱਚਾਈ, ਇਹ ਅੱਜ ਦੀ ਇਸ ਵੀਡੀਓ ਵਿੱਚ ਜਾਣਾਂਗੇ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਪੰਜਾਬ ਖਾਸ ਕਰਕੇ ਸਿੱਖਾਂ ਦਾ ਦਬਦਬਾ ਭਾਰਤੀ ਫੌਜ ਵਿੱਚ ਕਿੰਨਾ ਸੀ, ਇਸ ਗੱਲ ਦਾ ਅੰਦਾਜ਼ਾ ਤੁਸੀਂ ਇਸੇ ਤੋਂ ਲਗਾ ਸਕਦੇ ਹੋ ਕਿ ਪਹਿਲੇ ਵਿਸ਼ਵ ਯੁੱਧ ਵੇਲੇ ਭਾਰਤੀ ਬ੍ਰਿਟਿਸ਼ ਦੇ ਵੀਹ ਪਰਸੈਂਟ ਜਵਾਨ ਸਿੱਖ ਹੀ ਸਨ। ਭਾਰਤ ਦੀ ਆਜ਼ਾਦੀ ਤੋਂ ਬਾਅਦ ਵੀ ਇਹ ਅੰਕੜੇ ਘੱਟ ਨਹੀਂ ਹੋਏ ਸਨ, ਬਲਕਿ ਆਜ਼ਾਦੀ ਤੋਂ ਬਾਅਦ ਭਾਰਤੀ ਫੌਜ ਵਿੱਚ ਸਿੱਖਾਂ ਦੀ ਗਿਣਤੀ ਬਿਆਲੀ ਪਰਸੈਂਟ ਤੋਂ ਵੀ ਉੱਪਰ ਸੀ। ਭਾਰਤੀ ਫੌਜ ਦੇ ਜਿੰਨੇ ਵੀ ਵੱਡੇ ਅਫਸਰ ਸਨ, ਸਾਰਿਆਂ ਵਿੱਚੋਂ ਅੱਧੇ, ਕਰੀਬ ਪੰਜਾਹ ਪਰਸੈਂਟ ਅਫਸਰ ਸਿਰਫ ਪੰਜਾਬ ਨਾਲ ਸੰਬੰਧ ਰੱਖਦੇ ਸਨ ਅਤੇ ਸਿੱਖ ਧਰਮ ਵਿੱਚੋਂ ਸਨ। ਪਰ ਹੁਣ ਸਾਲ ਦੋ ਹਜ਼ਾਰ ਤੇਈ ਚੌਵੀ ਆਉਂਦੇ ਆਉਂਦੇ ਜਿੱਥੇ ਭਾਰਤ ਦੇ ਗੁਆਂਢੀ ਦੇਸ਼ ਪਾਕਿਸਤਾਨ ਵਿੱਚ ਲਹਿੰਦੇ ਪੰਜਾਬ ਦੇ ਕਰੀਬ ਚਾਲੀ ਪਰਸੈਂਟ ਜਵਾਨ ਆਉਂਦੇ ਹਨ, ਪਰ ਉੱਥੇ ਹੀ ਭਾਰਤੀ ਫੌਜ ਵਿੱਚ ਅੱਜ ਦੇ ਸਮੇਂ ਭਾਰਤੀ ਜਵਾਨਾਂ ਸਿੱਖਾਂ ਦੀ ਗਿਣਤੀ ਸਿਰਫ ਸੱਤ ਪਰਸੈਂਟ ਹੀ ਰਹਿ ਗਈ ਹੈ। ਇਹ ਇੰਨੀ ਗਿਰਾਵਟ ਆਈ ਕਿਵੇਂ? ਇਸ ਗੱਲ ਨੂੰ ਸਮਝਣ ਤੋਂ ਪਹਿਲਾਂ ਸਾਨੂੰ ਇਹ ਗੱਲ ਸਮਝਣੀ ਪਵੇਗੀ ਕਿ ਪਹਿਲਾਂ ਭਾਰਤੀ ਫੌਜ ਵਿੱਚ ਸਿੱਖਾਂ ਦਾ ਇੰਨਾ ਦਬਦਬਾ ਕਿਵੇਂ ਵਧਿਆ ਸੀ। ਜਿਸ ਵੇਲੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਖਾਲਸਾ ਪੰਥ ਦੀ ਸਾਜਨਾ ਕੀਤੀ ਗਈ, ਉਸ ਵੇਲੇ ਤੋਂ ਹੀ ਸਿੱਖਾਂ ਵਿੱਚ ਜੰਗ ਦੇ ਮੈਦਾਨ ਵਿੱਚ ਲੜਨ ਦਾ ਇੱਕ ਨਵਾਂ ਜੋਸ਼ ਅਤੇ ਜਜ਼ਬਾ ਪੈਦਾ ਹੋ ਗਿਆ ਸੀ। ਬਾਅਦ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਵੀ ਸਿੱਖ ਫੌਜੀਆਂ ਨੂੰ ਜੰਗ ਦੇ ਮੈਦਾਨ ਵਿੱਚ ਲੜਨ ਲਈ ਵਧੀਆ ਤੋਂ ਵਧੀਆ ਤਕਨੀਕ ਮਹਾਰਾਜੇ ਵੱਲੋਂ ਸਿਖਾਈ ਗਈ ਸੀ। ਇਸੇ ਕਰਕੇ ਹੀ ਪੰਜਾਬ ਪੂਰੇ ਭਾਰਤ ਦੇ ਗੁਲਾਮ ਹੋਣ ਤੋਂ ਬਹੁਤ ਲੰਬੇ ਸਮੇਂ ਬਾਅਦ ਅੰਗਰੇਜ਼ਾਂ ਦਾ ਗੁਲਾਮ ਹੋਇਆ ਸੀ। ਸਾਲ ਅਠਾਰਾਂ ਸੌ ਵੀਹ ਵਿੱਚ ਜਦੋਂ ਦੁਨੀਆ ਭਰ ਵਿੱਚ ਫਰੈਂਚ ਅਤੇ ਬ੍ਰਿਟਿਸ਼ ਆਪਸ ਵਿੱਚ ਲੜ ਰਹੇ ਸਨ, ਤਾਂ ਉਸ ਵਕਤ ਬਹੁਤ ਸਾਰੇ ਫਰਾਂਸ ਦੇ ਬਿਹਤਰੀਨ ਫੌਜ ਦੇ ਲੜਾਕੇ ਪੰਜਾਬ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਖਾਲਸਾ ਫੌਜ ਵਿੱਚ ਆ ਕੇ ਭਰਤੀ ਹੁੰਦੇ ਸਨ। ਖਾਲਸਾ ਫੌਜ ਦੀ ਬਹਾਦਰੀ ਅਤੇ ਮਰਨ ਮਿਟਣ ਦੇ ਜਜ਼ਬੇ ਕਰਕੇ ਹੀ ਸ਼ੇਰੇ ਪੰਜਾਬ ਨੇ ਚੀਨ ਦੇ ਬਾਰਡਰ ਤੋਂ ਲੈ ਕੇ ਅਫਗਾਨਿਸਤਾਨ ਤੱਕ ਦੇ ਇਲਾਕੇ ਫਤਿਹ ਕਰ ਲਏ ਸਨ। ਅਠਾਰਾਂ ਸੌ ਉਨਤਾਲੀ ਵਿੱਚ ਸ਼ੇਰੇ ਪੰਜਾਬ ਦੇ ਅਕਾਲ ਚਲਾਣੇ ਤੋਂ ਬਾਅਦ ਡੋਗਰਿਆਂ ਨੇ ਖਾਲਸਾ ਫੌਜ ਨੂੰ ਆਪਸ ਵਿੱਚ ਲੜਾਇਆ ਅਤੇ ਗੱਦਾਰੀਆਂ ਕਰਕੇ ਜਿੱਤੀਆਂ ਜੰਗਾਂ ਵੀ ਹਰਾ ਸੁੱਟੀਆਂ ਅਤੇ ਖਾਲਸਾ ਫੌਜ ਨੂੰ ਕਮਜ਼ੋਰ ਕਰ ਦਿੱਤਾ ਤੇ ਅੰਗਰੇਜ਼ਾਂ ਨੇ ਆਪਣੀ ਚਾਲ ਚੱਲਦਿਆਂ ਪੰਜਾਬ ਤੇ ਕਬਜ਼ਾ ਕਰ ਲਿਆ। ਸਿੱਖਾਂ ਦਾ ਜੰਗ ਵਿੱਚ ਜੂਝਣ ਦਾ ਜਜ਼ਬਾ ਜਦੋਂ ਅੰਗਰੇਜ਼ਾਂ ਨੇ ਵੇਖਿਆ ਤਾਂ ਉਹਨਾਂ ਨੇ ਆਪਣੀ ਫੌਜ ਵਿੱਚ ਬਹੁਤ ਸਾਰੇ ਸਿੱਖਾਂ ਨੂੰ ਵੱਡੀ ਤਾਦਾਦ ਵਿੱਚ ਭਰਤੀ ਕਰਨਾ ਸ਼ੁਰੂ ਕਰ ਦਿੱਤਾ। ਇਹੀ ਕਾਰਨ ਸੀ ਕਿ ਸਾਲ ਅਠਾਰਾਂ ਸੌ ਸਤਵੰਜਾ ਵਿੱਚ ਅੰਗਰੇਜ਼ਾਂ ਨੇ ਮਾਰਸ਼ਲ ਰੇਸ ਥਿਊਰੀ ਬਣਾਈ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਬ੍ਰਿਟਿਸ਼ ਸਿਰਫ ਉਹਨਾਂ ਲੋਕਾਂ ਨੂੰ ਹੀ ਪਹਿਲ ਦੇਣਗੇ ਜਿਨ੍ਹਾਂ ਦੇ ਖੂਨ ਵਿੱਚ ਹੀ ਲੜਨ ਦਾ ਜਜ਼ਬਾ ਹੋਵੇਗਾ, ਜੋ ਸਿਰਫ ਪੂਰੇ ਭਾਰਤ ਵਿੱਚੋਂ ਇਕੱਲੇ ਸਿੱਖਾਂ ਕੋਲ ਸੀ। ਜਿਸ ਤੋਂ ਬਾਅਦ ਹੌਲੀ-ਹੌਲੀ ਸਿੱਖਾਂ ਦਾ ਪ੍ਰਭਾਵ ਭਾਰਤੀ ਸੈਨਾ ਵਿੱਚ ਵਧਦਾ ਗਿਆ ਅਤੇ ਭਾਰਤ ਦੀ ਆਜ਼ਾਦੀ ਵੇਲੇ ਭਾਰਤ ਦੀ ਫੌਜ ਵਿੱਚ ਸਿੱਖਾਂ ਦੀ ਗਿਣਤੀ ਬਿਆਲੀ ਪਰਸੈਂਟ ਤੋਂ ਵੀ ਵੱਧ ਸੀ। ਆਜ਼ਾਦੀ ਤੋਂ ਬਾਅਦ ਹੀ ਨਹਿਰੂ ਸਰਕਾਰ ਨੇ ਸਿੱਖਾਂ ਨੂੰ ਨਜ਼ਰ ਨਜ਼ਰਅੰਦਾਜ਼ ਕਰਨਾ ਸ਼ੁਰੂ ਕਰ ਦਿੱਤਾ, ਜਿਹਦਾ ਅੰਦਾਜ਼ਾ ਤੁਸੀਂ ਇਸੇ ਗੱਲ ਤੋਂ ਲਗਾ ਸਕਦੇ ਹੋ ਕਿ ਬੇਸ਼ੱਕ ਉਸ ਵੇਲੇ ਭਾਰਤੀ ਫੌਜ ਵਿੱਚ ਬਿਆਲੀ ਪਰਸੈਂਟ ਸਿੱਖਾਂ ਦੀ ਆਬਾਦੀ ਸੀ, ਪੰਜਾਹ ਪਰਸੈਂਟ ਤੋਂ ਵੱਧ ਸਿੱਖ ਹੀ ਫੌਜ ਦੇ ਵੱਡੇ ਅਧਿਕਾਰੀ ਸਨ, ਪਰ ਫਿਰ ਵੀ ਪੱਚੀ ਸਾਲਾਂ ਤੱਕ ਸਰਕਾਰ ਵੱਲੋਂ ਕਿਸੇ ਵੀ ਸਿੱਖ ਨੂੰ ਆਰਮੀ ਚੀਫ ਤੱਕ ਨਹੀਂ ਸੀ ਬਣਾਇਆ ਗਿਆ। ਉੱਥੇ ਹੀ ਭਾਰਤ ਦੇ ਨਾਲ ਹੀ ਪਾਕਿਸਤਾਨ ਵੀ ਆਜ਼ਾਦ ਹੋਇਆ ਸੀ। ਪਾਕਿਸਤਾਨ ਵਿੱਚ ਉਸ ਵੇਲੇ ਨੱਬੇ ਪਰਸੈਂਟ ਫੌਜੀ ਪੰਜਾਬ ਤੋਂ ਹੀ ਸਨ। ਸਾਲ ਉੱਨੀ ਸੌ ਸੰਤਾਲੀ ਤੋਂ ਉੱਨੀ ਸੌ ਪੈਂਹਠ ਆਉਂਦੇ ਆਉਂਦੇ ਭਾਰਤੀ ਫੌਜ ਵਿੱਚ ਸਿੱਖਾਂ ਦੀ ਗਿਣਤੀ ਬਿਆਲੀ ਪਰਸੈਂਟ ਤੋਂ ਘਟਾ ਕੇ ਬੱਤੀ ਪਰਸੈਂਟ ਤੱਕ ਕਰ ਦਿੱਤੀ ਗਈ ਸੀ। ਉਸ ਵੇਲੇ ਵੀ ਨਹਿਰੂ ਇਹੀ ਸੋਚਦਾ ਸੀ ਕਿ ਅਜੇ ਵੀ ਸਿੱਖਾਂ ਦੀ ਗਿਣਤੀ ਭਾਰਤੀ ਫੌਜ ਵਿੱਚ ਬਹੁਤ ਜ਼ਿਆਦਾ ਹੈ। ਇਸੇ ਲਈ ਹੀ ਉੱਨੀ ਸੌ ਪੈਂਹਠ ਵਿੱਚ ਪੰਜਾਬ ਨੂੰ ਵੰਡਿਆ ਗਿਆ ਕਿ ਸਿੱਖਾਂ ਨੂੰ ਘੱਟ ਤੋਂ ਘੱਟ ਏਰੀਆ ਹੀ ਮਿਲ ਸਕੇ। ਪਰ ਜਿਸ ਵੇਲੇ ਸਾਲ ਉੱਨੀ ਸੌ ਚੁਰਾਸੀ ਦੇ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਨੱਬੇ ਦਾ ਦਹਾਕਾ ਆਇਆ ਤਾਂ ਉਸ ਵਕਤ ਤੱਕ ਭਾਰਤੀ ਫੌਜ ਵਿੱਚ ਸਿੱਖਾਂ ਦੀ ਗਿਣਤੀ ਘਟਾ ਕੇ ਸਿਰਫ ਸੱਤ ਪਰਸੈਂਟ ਹੀ ਰਹਿ ਗਈ ਸੀ। ਇਸ ਦੇ ਉਲਟ ਸਿੱਖਾਂ ਨੂੰ ਪਿਛਾਂਹ ਕਰਕੇ ਯੂਪੀ ਨੂੰ ਪਹਿਲ ਦਿੱਤੀ ਗਈ। ਪਹਿਲਾਂ ਪੰਜਾਬ ਨੂੰ ਵੰਡਣਾ ਤੇ ਫਿਰ ਆਬਾਦੀ ਦੇ ਹਿਸਾਬ ਨਾਲ ਹੀ ਫੌਜ ਵਿੱਚ ਭਰਤੀ ਕਰਨੀ, ਇਹ ਸਭ ਨਹਿਰੂ ਹੋਣਾਂ ਦੀ ਹੀ ਚਾਲ ਸੀ, ਜੋ ਕਿ ਬਿਲਕੁਲ ਸਫਲ ਵੀ ਹੋਈ। ਜਦੋਂ ਭਾਰਤ ਦੇ ਸਾਰੇ ਸੂਬਿਆਂ ਵਿੱਚ ਭਰਤੀ ਖੋਲ੍ਹ ਕੇ ਵੀ ਭਾਰਤੀ ਫੌਜ ਦੀ ਗਿਣਤੀ ਪੂਰੀ ਨਹੀਂ ਸੀ ਹੁੰਦੀ, ਤਾਂ ਸਿਰਫ ਉਹ ਗਿਣਤੀ ਪੂਰੀ ਕਰਨ ਲਈ ਹੀ ਸਭ ਤੋਂ ਅਖੀਰ ਤੇ ਪੰਜਾਬ ਵਿੱਚੋਂ ਸਿੱਖ ਫੌਜੀ ਭਰਤੀ ਕੀਤੇ ਜਾਂਦੇ ਸਨ। ਸਰਕਾਰ ਦੀ ਇਹ ਨੀਤੀ ਅੱਜ ਤੱਕ ਚੱਲੀ ਆ ਰਹੀ ਹੈ ਤੇ ਹੁਣ ਤਾਂ ਅਗਾਂਹ ਅਗਨੀਵੀਰ ਸਕੀਮ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਵਿੱਚ ਵੀ ਤੁਸੀਂ ਦੇਖ ਹੀ ਲੈਣਾ ਹੈ ਕਿ ਚਾਰ ਸਾਲ ਬਾਅਦ ਫੌਜ ਵਿੱਚ ਰੱਖਣ ਤੋਂ ਬਾਅਦ ਪੰਜਾਬੀਆਂ ਨੂੰ ਸਭ ਤੋਂ ਵੱਧ ਘਰਾਂ ਨੂੰ ਭੇਜਿਆ ਜਾਵੇਗਾ। ਇਸ ਤੋਂ ਇਲਾਵਾ ਹੋਰ ਵੀ ਕਈ ਛੋਟੇ-ਛੋਟੇ ਕਾਰਨ ਹਨ ਜਿਨ੍ਹਾਂ ਕਰਕੇ ਸਿੱਖਾਂ ਦੀ ਗਿਣਤੀ ਭਾਰਤੀ ਫੌਜ ਵਿੱਚ ਘਟ ਗਈ, ਜਿਵੇਂ ਕਿ ਪੰਜਾਬ ਦੇ ਕਿਸਾਨਾਂ ਨੇ ਦਿਨ ਰਾਤ ਮਿਹਨਤ ਕਰਕੇ ਆਪਣੇ ਆਰਥਿਕ ਪੱਧਰ ਨੂੰ ਉੱਚਾ ਚੁੱਕਿਆ। ਹਰੇ ਇਨਕਲਾਬ ਤੋਂ ਬਾਅਦ ਪੰਜਾਬੀਆਂ ਦੀ ਖੇਤੀਬਾੜੀ ਵਿੱਚ ਰੁਚੀ ਵਧੀ। ਇੱਕ ਹੋਰ ਕਾਰਨ ਇਹ ਵੀ ਹੈ ਕਿ ਪੰਜਾਬ ਦੀ ਜਵਾਨੀ ਬਾਰ੍ਹਵੀਂ ਪਾਸ ਕਰਕੇ ਵਿਦੇਸ਼ਾਂ ਵੱਲ ਜਾ ਰਹੀ ਹੈ, ਜੋ ਫੌਜ ਵਿੱਚ ਭਰਤੀ ਹੋਣਾ ਚਾਹੁੰਦੇ ਹਨ, ਜੋ ਜ਼ਿਆਦਾ ਉਚੇਰੀ ਪੜ੍ਹਾਈ ਨਹੀਂ ਕਰ ਪਾਉਂਦੇ ਅਤੇ ਸਿਪਾਹੀ ਭਰਤੀ ਹੋਣ ਲਈ ਹੀ ਜਦੋਜਹਿਦ ਕਰਦੇ ਹਨ। ਸਿਪਾਹੀ ਭਰਤੀ ਮਾਮਲੇ ਵਿੱਚ ਤਾਂ ਅਸੀਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਸਰਕਾਰ ਵੱਲੋਂ ਪਹਿਲਾਂ ਭਾਰਤ ਦੇ ਸਾਰੇ ਸੂਬਿਆਂ ਵਿੱਚ ਖੁੱਲ੍ਹੇ ਨੌਜਵਾਨ ਭਰਤੀ ਕੀਤੇ ਜਾਂਦੇ ਹਨ। ਜਦੋਂ ਦੂਜੇ ਸੂਬਿਆਂ ਵਿੱਚੋਂ ਫੌਜ ਦੇ ਚਾਹਵਾਨ ਖਤਮ ਹੋ ਜਾਂਦੇ ਹਨ ਤਾਂ ਫਿਰ ਕਿਤੇ ਜਾ ਕੇ ਸਭ ਤੋਂ ਅਖੀਰ ਤੇ ਪੰਜਾਬ ਦੀ ਵਾਰੀ ਆਉਂਦੀ ਹੈ। ਪਰ ਫਿਰ ਵੀ ਅੱਜ ਸਭ ਤੋਂ ਵੱਧ ਸਰਹੱਦਾਂ ਤੇ ਸ਼ਹੀਦੀ ਦੇ ਕੇ ਸਿੱਖ ਹੀ ਤਬੂਤਾਂ ਵਿੱਚ ਬੰਦ ਹੋ ਕੇ ਘਰਾਂ ਨੂੰ ਆ ਰਹੇ ਹਨ। ਸੋ ਇਹ ਸੀ ਸਾਰੀ ਅਸਲੀ ਹਕੀਕਤ ਕਿ ਸਿੱਖਾਂ ਦੀ ਗਿਣਤੀ ਦਿਨੋਂ ਦਿਨ ਭਾਰਤੀ ਫੌਜ ਵਿੱਚ ਘਟ ਕਿਉਂ ਰਹੀ ਹੈ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।